ਸੋ ਹੈਲੋ ਦੋਸਤੋ, ਮੇਰਾ ਨਾਮ ਹੈ ਲੱਕੀ। ਸੋ ਅੱਜ ਜਾ ਰਹੇ ਅਸੀਂ ਕਸੋਲ। ਸਮਾਂ ਲਗਭਗ 7:30 ਵੱਜ ਗਏ ਨੇ। ਸੋ ਆਪਾਂ ਜਾਵਾਂਗੇ ਕਸੋਲ, ਮਨੀਕਰਨ ਕੋਲ ਕਸੋਲ, ਡਰੋਪ ਕਰਨ ਸਵਾਰੀ। ਸੋ ਹੁਣੇ ਫੋਨ ਆਇਆ ਸੀ, ਸਮਾਂ ਲਗਭਗ 7:30 ਹੋ ਗਏ ਨੇ ਸ਼ਾਮ ਦੇ। 10 ਵਜੇ ਆਪਾਂ ਅੰਬਾਲਾ ਰੇਲਵੇ ਸਟੇਸ਼ਨ ਤੋਂ ਸਵਾਰੀ ਪਿਕ ਕਰਕੇ ਸਿੱਧਾ ਜਾਵਾਂਗੇ ਕਸੋਲ। ਸੋ ਅੱਜ ਹੈਗੀ ਡੇਟ 9 ਜੂਨ, 9 ਜੂਨ 2024, ਟਾਈਮ 7:30, ਸ਼ਾਮ ਦੇ 7:30 ਹੋ ਚੁੱਕੇ ਨੇ। ਗਰਮੀ ਲਗਭਗ 40 ਡਿਗਰੀ ਟੈਂਪਰੇਚਰ ਹੋ ਰੱਖਿਆ ਹੈ, ਗਰਮੀ ਬਹੁਤ ਜ਼ਿਆਦਾ ਹੈ। ਸੋ ਹੁਣ ਆਪਾਂ ਜਾ ਰਹੇ ਹਾਂ ਅੰਬਾਲਾ ਰੇਲਵੇ ਸਟੇਸ਼ਨ ਤੋਂ ਸਵਾਰੀ ਪਿਕ ਕਰਨ। ਸੋ ਆਪਾਂ ਰੈਡੀ ਹੋ ਕੇ ਗੱਡੀ ਨੂੰ ਮਾਰਿਆ ਕੱਪੜਾ, ਗੱਡੀ ਲਈ ਚਮਕਾ, ਸਮਾਨ ਸਮੂਨ ਲਿਆ ਰੱਖ। ਸੋ ਹੁਣ ਲੱਗੇ ਆਪਾਂ ਚੰਡੀਗੜ੍ਹ ਤੋਂ ਨਿਕਲਣ। ਸੋ ਜੁੜੇ ਰਹੋ ਪੂਰੀ ਵੀਡੀਓ ਨਾਲ। ਸ਼ਾਮ ਦਾ ਵਿਊ ਚੈੱਕ ਕਰੋ, ਸ਼ਾਮ ਦਾ ਟਾਈਮ ਹੋ ਗਿਆ 8 ਵੱਜ ਕੇ 23 ਮਿੰਟ। ਗੱਡੀ ਦਾ ਵਿਊ ਚੈੱਕ ਕਰੋ, ਸ਼ਾਮ ਦਾ ਟਾਈਮ 8 ਵੱਜ ਕੇ 23 ਮਿੰਟ ਹੋ ਚੁੱਕੇ ਨੇ। ਸੋ ਟ੍ਰੈਫਿਕ ਬਹੁਤ ਜ਼ਿਆਦਾ, ਏਅਰਪੋਰਟ ਰੋਡ ਤੇ ਆਪਾਂ ਜਾ ਰਹੇ ਹਾਂ, ਬਾਈਪਾਸ ਸਿੱਧਾ ਜੀਰਕਪੁਰ, ਜੀਰਕਪੁਰ ਤੋਂ ਸਿੱਧਾ ਜਾਵਾਂਗੇ ਅੰਬਾਲਾ ਸਟੇਸ਼ਨ। ਸੋ ਸਵਾਰੀ ਨਾਲ ਗੱਲ ਹੋਈ, ਉਹ ਕਹਿੰਦੇ ਟ੍ਰੇਨ ਲੇਟ ਹੈ, 10 ਵਜੇ ਨਹੀਂ, ਟ੍ਰੇਨ ਆ ਰਹੀ 11 ਵਜੇ। ਸੋ ਚਲੋ ਰਸਤੇ 'ਚ ਖੜਾਂਗੇ, ਚਿੱਲ ਮਾਰਦੇ ਜਾਵਾਂਗੇ। ਸੋ ਜੁੜੇ ਰਹੋ ਵੀਡੀਓ ਦੇ ਨਾਲ। ਸੋ ਮਿੱਤਰਾਂ ਲੱਗ ਗਈ ਭੁੱਖ ਹੁਣ, ਸਵਾਰੀ ਨੇ ਆਉਣਾ ਲੇਟ 11 ਵਜੇ। ਸੋ ਗੋਲਡਨ ਹੱਟ ਤੇ ਮਾਰੀ ਅਸੀਂ ਬ੍ਰੇਕ। ਗੋਲਡਨ ਹੱਟ ਬਹੁਤ ਸਾਥ ਦਿੱਤਾ ਕਿਸਾਨੀ ਅੰਦੋਲਨ ਸਮੇਂ ਗੋਲਡਨ ਹੱਟ ਵਾਲੇ ਨੇ। ਸੋ ਆਪਾਂ ਤਾਂ ਇੱਥੇ ਬ੍ਰੇਕ ਮਾਰੀ ਦੀ ਹਮੇਸ਼ਾ। ਸੋ ਆਪਾਂ ਤਾਂ ਗੋਲਡਨ ਹੱਟ ਤੇ ਖੜੀਦਾ, ਗੋਲਡਨ ਹੱਟ। ਸੋ ਇੱਥੇ ਮਾਰੀ ਬ੍ਰੇਕ। ਸੋ ਸਾਨੂੰ ਲੱਗ ਗਈ ਭੁੱਖ, ਹੁਣ ਖਾਵਾਂਗੇ ਰੋਟੀ, ਫਿਰ ਜਾਵਾਂਗੇ ਅੰਬਾਲੇ ਵੱਲ। ਸੋ ਗੋਲਡਨ ਹੱਟ ਤੇ ਇੱਕ ਹੋਰ ਵੀ ਬਹੁਤ ਵਧੀਆ ਚੀਜ਼ ਹੈ, ਜੇ ਗੱਡੀ ਤੁਹਾਡੀ ਚਾਰਜਿੰਗ ਵਾਲੀ ਹੈ ਤਾਂ ਇੱਥੇ ਤੁਸੀਂ ਚਾਰਜ ਵੀ ਕਰ ਸਕਦੇ। ਵਿਊ ਬਹੁਤ ਸੋਹਣਾ ਹੈ ਗੋਲਡਨ ਹੱਟ ਦਾ। ਸੋ ਬਾਥਰੂਮ ਤਾਂ ਬਹੁਤ ਸੋਹਣੇ ਨੇ, ਬਹੁਤ ਸੋਹਣਾ ਵਿਊ ਹੈ ਗੋਲਡਨ ਹੱਟ ਦਾ। ਸਭ ਤੋਂ ਵਧੀਆ ਜੇ ਤੁਹਾਡੀ ਗੱਡੀ ਚਾਰਜਿੰਗ ਵਾਲੀ ਹੈ ਤਾਂ ਤੁਸੀਂ ਇੱਥੇ ਚਾਰਜ ਵੀ ਕਰ ਸਕਦੇ, ਚਾਰਜ ਲਗਾ ਸਕਦੇ। ਵਿਊ ਚੈੱਕ ਕਰੋ। ਅੱਜ ਕੱਲ੍ਹ ਤਾਂ ਕਮਾਲ ਦਾ ਸਿਸਟਮ ਹੋ ਗਿਆ, ਬਾਥਰੂਮਾਂ ਵਿੱਚ ਵੀ ਏਸੀ ਲੱਗ ਗਏ, ਬਾਥਰੂਮਾਂ 'ਚ ਵੀ ਏਸੀ ਲੱਗ ਗਏ, ਦੇਖ ਲਓ ਗੋਲਡਨ ਹੱਟ ਦਾ ਬਾਥਰੂਮ। ਸੋ ਡਿਨਰ ਲਿਆ ਸੀ ਕਰ। ਸੋ ਹੁਣ ਜਾ ਰਹੇ ਅਸੀਂ ਅੰਬਾਲੇ। ਸੋ ਸਵਾਰੀ ਆਪਾਂ ਚੱਕਣੀ 11 ਵਜੇ। ਸੋ ਆਰਾਮ ਨਾਲ ਜਾਵਾਂਗੇ, ਟਾਈਮ ਹੋਇਆ 9 ਵਜੇ ਮੇਰਾ।
ਵੱਜ ਗਏ ਬਾਈ 10, 10 ਵੱਜ ਕੇ 1 ਮਿੰਟ ਹੋ ਗਿਆ। ਸਵਾਰੀ ਦਾ ਹਾਲਾਂ ਕੋਈ ਅਤਾ ਪਤਾ ਨਹੀਂ ਕਿੱਥੇ ਹੈ। ਸੋ ਆਪਾਂ ਲੱਗੇ ਸੌਣ, 1 ਘੰਟਾ ਸੌ ਲਈਏ, ਜਾਂ ਫੋਨ ਆਊਗਾ ਤਾਂ ਚੱਲ ਜਾਂਗੇ। ਆਪਾਂ ਪੁੱਜ ਗਏ ਹਾਂ ਸਟੇਸ਼ਨ ਦੇ ਕੋਲ ਹੀ ਆ, ਬਸ 2 ਮਿੰਟ 'ਚ ਆਪਾਂ ਉੱਥੇ ਪਹੁੰਚ ਜਾਣਾ। ਸੋ ਆਪਾਂ ਲੱਗੇ ਸੌਣ, ਕਿਉਂਕਿ ਸਾਰੀ ਰਾਤ ਗੱਡੀ ਚਲਾਣੀ, ਕਿਉਂਕਿ 6-7 ਵਜੇ ਸਵੇਰੇ, 7-8 ਵੱਜ ਜਾਣੇ ਕਸੋਲ ਪੁੱਜਦੇ ਪੁੱਜਦੇ। ਸੋ ਆਪਾਂ ਹੁਣ ਕਰ ਲਈਏ ਘੰਟਾ ਕੁ ਰੈਸਟ। ਸੋ ਅੱਗੇ ਸਾਰਾ ਵਿਊ ਦਿਖਾਵਾਂਗੇ ਜਿੱਥੇ ਇੱਥੇ ਰੁਕਾਂਗੇ। ਸੋ ਸਵਾਰੀ ਕਰ ਲਈ ਅਸੀਂ ਰੇਲਵੇ ਸਟੇਸ਼ਨ ਤੋਂ ਪਿਕ। ਸਵਾਰੀ ਕਰਕੇ ਪਿਕ, ਸਮਾਨ ਸਮੂਨ ਰੱਖ ਕੇ ਹੁਣ ਜਾਵਾਂਗੇ ਸਿੱਧਾ ਮਨਾਲੀ। ਰਸਤੇ ਕਰਾਵਾਂਗੇ ਆਪਾਂ ਇਹਨਾਂ ਨੂੰ ਡਿਨਰ। ਟਾਈਮ ਹੋ ਗਿਆ ਜੀ 12:40, ਮਿੱਤਰਾਂ ਦਾ ਹੋ ਗਿਆ ਚਾਹ ਦਾ ਟਾਈਮ। ਲਗੇਜ ਉੱਪਰ ਰੱਖੇ ਹੋਏ ਆ ਗੋਲਡਨ ਹੱਟ ਤੇ ਫੇਰ ਮਾਰੀ ਬ੍ਰੇਕ, ਸਵਾਰੀ ਖਾਣ ਗਈ ਰੋਟੀ। 12:40 ਦਾ ਟਾਈਮ ਹੋ ਗਿਆ। ਸੋ ਆਪਾਂ ਪੀ ਰਹੇ ਹਾਂ ਚਾਹ। 12:40 ਦਾ ਟਾਈਮ ਹੋ ਗਿਆ। ਤੇ ਸਵਾਰੀ ਕਰ ਲਈ ਡਿਨਰ। ਸੋ ਹੁਣ ਨੌਨ ਸਟਾਪ ਚੱਲਾਂਗੇ, ਹਿਮਾਚਲ ਹੀ ਜਾ ਕੇ ਰੁਕਾਂਗੇ ਡਿਨਰ ਕਰਾ ਕੇ। ਸੋ ਅੱਗੇ ਜਿੱਥੇ ਵੀ ਰੁਕਦੇ ਤਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਹਾਂ। ਸੋ ਰਸਤੇ ਦਾ ਵਿਊ ਚੈੱਕ ਕਰੋ। ਹੁਣ ਪੰਜਾਬ ਵਿੱਚੋਂ ਆਪਾਂ ਲੰਘ ਰਹੇ ਹਾਂ, ਪੰਜਾਬ ਚੋਂ ਲੰਘ ਰਹੇ ਹਾਂ ਤਾਂ ਥੋੜ੍ਹੀ ਦੇਰ ਚ ਹਿਮਾਚਲ ਐਂਟਰ ਹੋ ਜਾਣਾ ਸੀ, ਹਿਮਾਚਲ ਐਂਟਰ ਹੋ ਜਾਣਾ। ਸੋ ਹੁਣ ਅਸੀਂ ਹੋ ਗਏ ਹਿਮਾਚਲ ਐਂਟਰ। ਟਨਲਾਂ ਦਾ ਆਨੰਦ ਲਓ, ਦੇਖੋ ਕਿੰਨੀਆਂ ਸੋਹਣੀਆਂ ਟਨਲਾਂ ਬਣ ਗਈਆਂ। ਕਾਫੀ ਸਫ਼ਰ ਘੱਟ ਗਿਆ ਇਹ ਟਨਲਾਂ ਦੇ ਨਾਲ, ਕਾਫੀ ਸਫ਼ਰ ਘੱਟ ਗਿਆ। ਸੋ ਅੱਗੇ ਵੀ ਹੋਰ ਵੀ ਟਨਲ ਤਿਆਰ ਹੋ ਰਹੀਆਂ ਨੇ ਤੇ ਹੋਰ ਵੀ ਜ਼ਿਆਦਾ ਸਫ਼ਰ ਘੱਟ ਜਾਣਾ, ਹੋਰ ਵੀ ਘੱਟ ਟਾਈਮ ਲੱਗਿਆ ਕਰਨਾ। ਸੋ ਟਨਲ ਦਾ ਅੰਦਰ ਦਾ ਦੇਖੋ, ਅੰਦਰ ਬਹੁਤ ਸੋਹਣਾ ਵਿਊ, ਬਹੁਤ ਸੋਹਣਾ ਵਿਊ ਆਂਦਾ। ਸੋ ਕਾਫੀ ਸਫ਼ਰ ਘੱਟ ਗਿਆ। ਪਹਿਲਾਂ ਬਿਲਾਸਪੁਰ ਹੋ ਕੇ ਜਾਣਾ ਪੈਂਦਾ ਸੀ, ਹੁਣ ਸਿੱਧਾ ਟਨਲਾਂ ਦੇ ਵਿੱਚੋਂ ਸਿੱਧਾ ਹੀ ਸੁੰਦਰ ਨਗਰ ਕਦ ਆ ਗਿਆ ਪਤਾ ਹੀ ਨਹੀਂ ਚੱਲਦਾ। ਸੋ ਦੇਖੋ ਬਾਹਰ ਦਾ ਵਿਊ, ਬਹੁਤ ਸੋਹਣਾ ਵਿਊ। ਸੋ ਹੋ ਗਿਆ ਗੱਡੀ ਦੀ ਖੁਰਾਕ ਦਾ ਟਾਈਮ। ਬਾਈ ਲੁੱਟ ਪਈ ਪਈ, 122 ਰੁਪਏ ਕਿਲੋ ਗੈਸ ਭੁੰਤਰ, ਭੁੰਤਰ 122 ਰੁਪਏ ਕਿਲੋ ਗੈਸ, ਇੰਨੀ ਲੁੱਟ ਯਾਰ। ਪਹਿਲਾਂ 110 ਹੁੰਦੀ ਤੇ ਹੁਣ 122 ਕਰਤੀ ਸਿੱਧਾ ਹੀ, ਸ਼ਰੇਆਮ ਧੱਕਾ। ਸੋ ਹੁਣ ਅਸੀਂ ਪੁੱਜ ਗਏ ਭੁੰਤਰ। ਸਵੇਰ ਦਾ ਸਮਾਂ, 7 ਵਜੇ ਦਾ ਸਮਾਂ। ਵਿਊ ਚੈੱਕ ਕਰੋ, ਬਹੁਤ ਸੋਹਣਾ ਵਿਊ, ਬਹੁਤ ਸੋਹਣਾ ਵਿਊ। ਸੋ ਹੁਣ ਆਪਾਂ ਮੁੜ ਜਾਂਗੇ ਸਿੱਧਾ ਹੀ ਕਸੋਲ ਲਈ। ਸਿੱਧਾ ਰਸਤਾ ਚੱਲ ਜਾਣਾ ਮਨਾਲੀ ਲਈ ਤੇ ਸੱਜੇ ਮੁੜ ਜਾਣਾ ਕਸੋਲ ਲਈ। ਆਹ ਦੇਖੋ ਬੋਰਡ ਲੱਗਿਆ ਏ, ਸੱਜੇ ਹੱਥ ਆਪਾਂ ਮੁੜ ਜਾਣਾ ਕਸੋਲ ਲਈ। ਜੇ ਆਪਾਂ ਸਿੱਧੇ ਹੀ ਜਾਣਾ ਤਾਂ ਮਨਾਲੀ, ਮਨਾਲੀ ਇੱਥੋਂ 30 ਕਿਲੋ, 40 ਕਿਲੋਮੀਟਰ ਤੇ ਮਨੀਕਰਨ 30 ਕਿਲੋਮੀਟਰ। ਸੋ ਫਾਈਨਲੀ ਅਸੀਂ ਪੁੱਜ ਗਏ ਕਸੋਲ। ਰਸਤਾ ਬਹੁਤ ਜ਼ਿਆਦਾ ਖਰਾਬ ਸੀ, ਰਸਤਾ ਬਹੁਤ ਜ਼ਿਆਦਾ ਖਰਾਬ ਸੀ। ਸੋ ਫਾਈਨਲੀ ਅਸੀਂ ਪੁੱਜ ਗਏ ਦੀ ਕਸੋਲ ਹੋਸਟਲ। ਕਸਟਮਰ ਨੂੰ ਕਰਤਾ ਡਰੋਪ।
ਕਸਟਮਰ ਨੂੰ ਕਰਤਾ ਡਰੋਪ। ਬਾਰਿਸ਼ ਲੱਗੀ ਹੈ, ਬਾਰਿਸ਼ ਲੱਗ ਰਹੀ, ਮੌਸਮ ਬਹੁਤ ਵਧੀਆ। ਦੇਖੋ ਸੇਬਾਂ ਦੇ ਬੂਟੇ ਲੱਗੇ, ਵਿੱਚ ਗੋਭੀ ਲਗਾਈ ਹੈ, ਬਹੁਤ ਸੋਹਣਾ ਵਿਊ। ਬਾਰਿਸ਼ ਲੱਗ ਗਈ ਤੇਜ਼, ਬਾਰਿਸ਼ ਤੇਜ਼ ਲੱਗ ਗਈ। ਸੋ ਅੱਜ ਦਾ ਬਲੌਗ ਅਸੀਂ ਇੱਥੇ ਖਤਮ ਕਰਦੇ ਹਾਂ। ਸੋ ਮਿਲਦੇ ਹਾਂ ਨੈਕਸਟ ਬਲੌਗ ਵਿੱਚ।